ਕਿਸਾਨਾਂ ਦੇ ਨਾਲ ਇੱਕ ਮਾਮਲਾ ਫਿਰ ਖੜਾ ਹੋ ਗਿਆ, ਉਹ ਟੋਲ ਪਲਾਜ਼ੇ ਤੇ ਖੜੇ ਆ। ਟੋਲ ਪਲਾਜ਼ਾ ਕਿਹੜਾ? ਔਰ ਜਲੰਧਰ ਵਾਲਾ ਟੋਲ ਪਲਾਜ਼ਾ। ਔਰ ਅਸੀਂ ਦੱਸ ਦਈਏ, ਇਹ ਚਲਾਂਗ ਵਾਲਾ ਜਲੰਧਰ ਦੇ ਰੋਡ ਤੇ ਜਾਣ ਵਾਲਾ ਟੋਲ ਪਲਾਜ਼ਾ ਔਰ ਕਿਸਾਨ ਅੱਜ ਫਿਰ ਇਕੱਠੇ ਹੋ ਗਏ ਆ ਔਰ ਅੱਜ ਫਿਰ ਟੋਲ ਜਿਹੜਾ ਇਸ ਦੇ ਉੱਤੇ ਚੇਤਾਵਨੀ ਦਿੱਤੀ ਗਈ ਆ। ਉਹ ਕਾਰਨ ਕੀ ਬਣ ਗਿਆ, ਕੀ ਮਾਮਲਾ ਕੀ ਖੜਾ ਹੋ ਗਿਆ, ਇਸ ਦੇ ਬਾਰੇ ਪੂਰੀ ਜਾਣਕਾਰੀ ਦੇ ਦਈਏ। ਔਰ ਗੱਲਬਾਤ ਕੀ ਆ, ਮੈਂ ਸਰਦਾਰ ਜੀ ਨੂੰ ਕਹਾਂਗਾ ਕਿ ਉੱਠ ਕੇ ਥੋੜੇ ਬਿਆਨ ਦਿੱਤੇ ਜਾਣ। ਔਰ ਆਓ, ਆਓ, ਇੱਥੇ ਆਓ। ਹਾਂਜੀ ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਜੀ, ਮਾਮਲਾ ਕੀ ਹੋਇਆ?
ਮਾਮਲਾ ਇੱਥੇ ਅਸੀਂ ਆਪਣੇ ਜਥੇਬੰਦੀ ਦੇ ਮਿਥੇ ਹੋਏ ਪ੍ਰੋਗਰਾਮ ਦੇ ਮੁਤਾਬਕ ਟਾਂਡੇ ਏਰੀਆ ਨੂੰ ਜਾ ਰਹੇ ਸੀਗੇ। ਜਦੋਂ ਗੱਡੀ ਮੋਹਰੇ, ਸਾਡੀ ਗੱਡੀ ਮੋਹਰੇ ਸੀ, ਸਾਡੀ ਗੱਡੀ ਨਿਕਲ ਗਈ ਆ। ਜਿਹੜੀ ਦੂਜੀ ਗੱਡੀ ਸਾਡੀ ਹਰਪਾਲ ਸਿੰਘ ਪਾਲਾ, ਜਨਰਲ ਸਕੱਤਰ ਬਲਾਕ ਆਦਮਪੁਰ, ਉਹ ਮਗਰ ਦੂਜੀ ਗੱਡੀ ਸੀਗਾ। ਜਦੋਂ ਉਹਨਾਂ ਦੀ ਗੱਡੀ ਆਈ, ਉਹਨੇ ਕਾਰਡ ਦਿਖਾ ਲਿਆ, ਗੱਡੀ ਰੋਕ ਲਈ ਤੇ ਕਹਿੰਦੇ ਤੁਹਾਨੂੰ ਟੈਕਸ ਕਟਾਉਣਾ ਪਊਗਾ, ਓਨਾ ਚਿਰ ਗੱਡੀ ਨਹੀਂ ਲੰਘੂਗੀ।
ਨਹੀਂ, ਕੀ ਤੁਸੀਂ ਆਪਣੀ ਗੱਡੀ ਦੇ ਉੱਤੇ ਝੰਡਾ ਜਾਂ ਸਟਿੱਕਰ ਜਾਂ ਕਾਰਡ ਤੁਹਾਡੇ ਕੋਲ ਨਹੀਂ ਸੀ?
ਬਿਲਕੁਲ ਸੀਗਾ, ਸਭ ਕੁਝ ਸੀਗਾ। ਸਟਿੱਕਰ ਲੱਗੇ ਉਹਨਾਂ ਦੀ ਗੱਡੀ ਦੇ ਉੱਤੇ, ਸਟਿੱਕਰ ਲੱਗਾ ਸੀਗਾ, ਝੰਡੇ ਗੱਡੀਆਂ ਦੇ ਵਿੱਚ ਪਏ ਸੀਗੇ, ਕਿਉਂਕਿ ਕਈ ਵਾਰੀ ਮੋਹਰੇ ਗੱਡੀਆਂ ਨੇ ਕਈਆਂ ਲਾਉਣ ਨੂੰ ਜਗ੍ਹਾ ਨਹੀਂ। ਪਰ ਇਹ ਕੋਈ ਐਸਕੇਐਮ ਦਾ ਜਾਂ ਕੋਈ ਇਹ ਕੋਈ ਸਰਕਾਰੀ ਆਰਡਰ ਨਹੀਂ ਗੇ ਵੀ ਝੰਡਾ ਲਾ ਕੇ ਹੀ ਜਾਣਾ। ਝੰਡਾ ਤਾਂ ਇੱਕ ਅਸੀਂ, ਚਲੋ ਅਸੀਂ ਆਪਣੇ ਤੌਰ ਤੇ ਲੋਕਾਂ ਨੂੰ ਕਹਿੰਦੇ ਆ।
ਕਿਸਾਨੀ ਕਾਰਡ ਤੁਹਾਡੇ ਕੋਲ ਹੈਗੇ ਆ?
ਬਿਲਕੁਲ, ਬਿਲਕੁਲ, ਸਾਡੇ ਕੋਲ ਜਦੋਂ ਚਲੋ, ਜੇ ਸਰਕਾਰੀ ਮੁਲਾਜ਼ਮ ਉਹ ਝੰਡੇ ਲਾ ਕੇ ਨਹੀਂ ਜਾਂਦੇ, ਜਦੋਂ ਟੋਲ ਪਲਾਜ਼ਾ ਲੰਘਦੇ ਆ, ਉਹ ਆਪਣਾ ਆਈਡੀ ਕਾਰਡ ਦਿਖਾਲਦੇ ਆ।
ਤੇ ਕਾਰਡ ਵਿਖਾਇਆ ਗਿਆ ਸੀ ਜਾਂ ਨਹੀਂ?
ਅਸੀਂ ਜਦੋਂ ਆਪਣਾ ਆਈਡੀ ਕਾਰਡ ਦਿਖਾਲਦੇ ਆ ਤੇ ਸਾਡੇ ਨਾਲ ਸਾਡੇ ਪਰਿਵਾਰ ਵੀ ਹੁੰਦੇ ਆ, ਇਸ ਤਰ੍ਹਾਂ ਸਾਨੂੰ ਜਲੀਲ ਕਰਦੇ ਆ ਤੇ ਸਾਨੂੰ ਸਾਡੇ ਪਰਿਵਾਰ
ਮਾਮਲਾ ਕੀ ਹੋਇਆ ਕਿ ਅੱਜ ਕੋਈ ਧੱਕਾ ਹੋਇਆ ਤੁਹਾਡੇ ਨਾਲ, ਕੋਈ ਝਗੜਾ ਹੋਇਆ?
ਬਿਲਕੁਲ ਧੱਕਾ ਹੋਇਆ। ਇਹਨਾਂ ਦੇ ਗੁੰਡਿਆਂ ਨੇ ਆਣ ਕੇ ਸਾਡੇ ਬੰਦਿਆਂ ਨਾਲ ਉਹ ਬਦਤਮੀਜ਼ੀ ਕਰਕੇ ਮੁੜ ਕੇ ਸੋਨੂ ਇਹਨਾਂ ਦਾ ਕੋਈ ਇੱਥੇ ਮੈਨੇਜਰ ਆ, ਔਰ ਹਜੂਮ ਦਾ ਹਜੂਮ ਲਿਆ ਕੇ ਸਾਡੇ ਗਲ ਪਾਉਣ ਦੀ ਕੋਸ਼ਿਸ਼ ਕੀਤੀ, ਸਾਡੇ ਧਾਰਮਿਕ ਕਕਾਰਾਂ ਨੂੰ ਸਾਡੇ ਨਾਲ ਛੇੜਛਾੜ ਕੀਤੀ ਆ, ਸਾਡੀਆਂ ਪੱਗਾਂ ਨੂੰ ਪਏ ਆ। ਇਸ ਕਰਕੇ ਇਹ ਮਾਮਲਾ ਹੁਣ ਸਾਡੇ ਲਈ ਨਾ ਸਹਿਣ ਕਰਨ ਦੇ ਬਾਵਜੂਦ ਕਰਨ ਦੇ ਯੋਗ ਹੈ। ਓਨਾ ਚਿਰ ਇਹ ਟੋਲ ਪਲਾਜ਼ਾ ਨਹੀਂ ਛੱਡਾਂਗੇ ਜਿੰਨਾ ਚਿਰ ਗੁੰਡੇ ਅਨਸਰਾਂ ਦੇ ਖਿਲਾਫ ਸਰਕਾਰ ਨਹੀਂ ਕਾਰਵਾਈ ਕਰਦੀ, ਨਹੀਂ ਪ੍ਰਸ਼ਾਸਨ ਕਰ ਦਿੰਦਾ ਕਰਦਾ। ਨਹੀਂ ਤਾਂ ਇਹਨਾਂ ਨੂੰ 1 ਘੰਟੇ ਦਾ ਸਮਾਂ ਦਿੱਤਾ ਸੀਗਾ, ਜੇ ਫੇਰ ਵੀ ਨਹੀਂ ਕਰਦੇ ਤੇ ਅਸੀਂ ਟ੍ਰੈਫਿਕ ਜਾਮ ਕਰ ਦਿਆਂਗੇ।
ਉਹ ਦੱਸ ਦਈਏ, ਕਿਸਾਨਾਂ ਨੇ ਚੇਤਾਵਨੀ ਦੇ ਦਿੱਤੀ ਹੈ ਕਿ ਜੋ ਇੱਥੇ ਸਾਡੇ ਨਾਲ ਬਦਸਲੂਕੀ ਕੀਤੀ ਗਈ ਹੈ, ਜੋ ਇਸ ਪ੍ਰਬੰਧਕਾਂ ਵੱਲੋਂ, ਜਿਨ੍ਹਾਂ ਦਾ ਟੋਲ ਪਲਾਜ਼ਾ ਔਰ ਚਲਾਂਗ ਵਾਲਾ ਟੋਲ ਪਲਾਜ਼ਾ ਜਲੰਧਰ ਦੇ ਉੱਤੇ ਆ, ਔਰ ਜਿਨ੍ਹਾਂ ਨੇ ਵੀ ਸਾਡੇ ਨਾਲ ਬਦਸਲੂਕੀ ਕੀਤੀ ਹੈ, ਪ੍ਰਸ਼ਾਸਨ ਉਹਨਾਂ ਉੱਤੇ ਕਾਰਵਾਈ ਨਹੀਂ ਕਰਦਾ ਤਾਂ ਕਿਸਾਨ ਜਿਹੜੇ ਆ, ਕਿਸਾਨ ਲਗਾਤਾਰ ਇੱਥੇ ਬੈਠੇ ਰਹਿਣਗੇ ਔਰ ਕਿਸਾਨ ਜਿਹੜਾ ਟੋਲ ਫ੍ਰੀ ਕਰਕੇ ਰੱਖਣਗੇ ਔਰ ਲੋਕਾਂ ਦੀ ਆਵਾਜਾਈ ਜਿਹੜੀ ਆ ਉਹ ਫ੍ਰੀ ਰਹੇਗੀ ਔਰ ਟੋਲ ਬੰਦ ਰਹੇਗਾ। ਔਰ ਦੱਸ ਦਈਏ ਤਸਵੀਰਾਂ ਤੁਹਾਨੂੰ ਕਿ ਜਲੰਧਰ ਚਲਾਂਗ ਵਾਲਾ ਇਹ ਟੋਲ ਪਲਾਜ਼ਾ, ਜਦੋਂ ਤੁਸੀਂ ਗੁਰਦਾਸਪੁਰ ਜਾਂ ਟਾਂਡੇ ਤੋਂ ਹੁੰਦੇ ਹੋਏ, ਦਸੂਹੇ ਤੋਂ ਹੁੰਦੇ ਹੋਏ ਜਲੰਧਰ ਨੂੰ ਜਾਂਦੇ ਹੋ ਤਾਂ ਰਸਤੇ ਵਿੱਚ ਇਹ ਟੋਲ ਪਲਾਜ਼ਾ ਆਉਂਦਾ ਔਰ ਕਿਸਾਨਾਂ ਨਾਲ ਧੱਕਾ ਕੀਤਾ ਗਿਆ। ਅਗਲੀਆਂ ਕਾਰਵਾਈਆਂ ਕੀ ਹੁੰਦੀਆਂ ਨੇ, ਪ੍ਰਸ਼ਾਸਨ ਕਦੋਂ ਇਹਨਾਂ ਦੀ ਗੱਲ ਮੰਨਦਾ ਔਰ ਕਦੋਂ ਉਹਨਾਂ ਦੇ ਉੱਤੇ ਕਾਰਵਾਈਆਂ ਕਰਦਾ, ਉਹਦੇ ਬਾਰੇ ਗੱਲਬਾਤ ਜਿਹੜੀ ਹੈ ਤੁਹਾਡੇ ਨਾਲ ਸਾਰੀ ਸਾਂਝੀ ਕਰਾਂਗੇ। ਔਰ ਹੁਣ ਤਸਵੀਰਾਂ ਤੁਹਾਨੂੰ ਵਿਖਾ ਦਈਏ ਕਿ ਇਹ ਟੋਲ ਪਲਾਜ਼ਾ ਜਿਹੜਾ ਚਲਾਂਗ ਵਾਲਾ ਕਿਸਾਨਾਂ ਨੇ ਬੰਦ ਕਰ ਦਿੱਤਾ ਔਰ ਕਿਸਾਨਾਂ ਨਾਲ ਬਦਸਲੂਕੀ ਜਿਹੜੀ ਆ ਉਹ ਮਨਜ਼ੂਰ ਨਹੀਂ ਆ ਕਿਸਾਨਾਂ ਨੂੰ, ਕਿਉਂਕਿ ਕਿਸਾਨਾਂ ਨੇ ਕਿਹਾ ਵਾ ਜੇ ਸਰਕਾਰੀ ਮੁਲਾਜ਼ਮ ਆਪਣਾ ਕਾਰਡ ਵਿਖਾਉਂਦਾ ਤਾਂ ਅਸੀਂ ਵੀ ਆਪਣਾ ਕਾਰਡ ਵਿਖਾਉਂਦੇ ਆ। ਬਹੁਤ ਸਾਰੀਆਂ ਗੱਡੀਆਂ ਇਹੋ ਜਿਹੀਆਂ ਆ ਗਈਆਂ ਜਿਨ੍ਹਾਂ ਦੇ ਉੱਤੇ ਅਗਲੇ ਬੰਨੇ ਝੰਡਾ ਲਾਉਣ ਨੂੰ ਜਗ੍ਹਾ ਨਹੀਂ ਹੈਗੀ, ਇਹ ਕੋਈ ਪਾਬੰਦੀ ਨਹੀਂ ਹੈਗੀ, ਇਹ ਸਰਕਾਰ ਦਾ ਕਾਨੂੰਨ ਨਹੀਂ ਹੈਗਾ ਕਿ ਇਹਨਾਂ ਦੇ ਉੱਤੇ ਝੰਡਾ ਜਿਹੜਾ ਅੱਗੇ ਜ਼ਰੂਰੀ ਹੋਣਾ ਚਾਹੀਦਾ। ਇਹ ਆਪਣੀ ਸਹਿਮਤੀ ਆ, ਕਿਸੇ ਨੇ ਝੰਡਾ ਅੱਗੇ ਲਾਉਣਾ, ਕਿਸੇ ਨੇ ਗੱਡੀ 'ਚ ਰੱਖਣਾ। ਜਦੋਂ ਕਿਸਾਨ ਹੈ ਤੇ ਉਹ ਕਿਸਾਨ ਹੈ, ਉਹ ਪੰਜਾਬ ਦਾ ਕਿਸਾਨ ਹੈ, ਉਸ ਦੇ ਕੋਲ ਕਾਰਡ ਹੈ ਔਰ ਅਧਿਕਾਰ ਹੈ ਉਸ ਦਾ। ਹਾਂਜੀ, ਕੀ ਕਹਿਣਾ?
ਸਟਿੱਕਰ, ਗੱਡੀਆਂ ਦੇ ਸਟਿੱਕਰ ਲੱਗੇ ਆ ਸਾਡੇ।
ਸਟਿੱਕਰ ਲੱਗੇ ਹੋਏ ਆ।
ਇਹ ਗੱਡੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਜੇਵਾਲ ਸਾਹਿਬ ਦੀ।
ਸਾਡੇ ਬਹੁਤ ਹੀ ਹਰਮਨ ਪਿਆਰੇ ਨੇਤਾ ਜਥੇਦਾਰ ਕਸ਼ਮੀਰ ਸਿੰਘ ਜੀ, ਜਿਹੜੇ ਬਹੁਤ ਹੀ ਪਿਆਰੇ ਤੇ ਸੂਝਵਾਨ ਨੇ, ਹਾਲੇ ਤਾਈਂ ਕੋਈ ਮੁੰਡਾ ਖੁੰਡਾ ਹੋਵੇ, ਕੋਈ ਕਹਿ ਵੀ ਦਈਏ ਵੀ ਇਸ ਬੰਦੇ ਨੇ ਕੋਈ ਗਲਤੀ ਕੀਤੀ ਹੋਊਗੀ, ਏਡੇ ਸੂਝਵਾਨ ਜਿਹੜੇ ਸਾਰਾ ਦਿਨ ਜਥੇਬੰਦੀਆਂ ਸਾਰੇ ਨੇ, ਇਹਨਾਂ ਸਾਰੇ ਸਮਾਜ ਦੇ ਵਿੱਚ ਵਿਚਰਦੇ ਆ ਵੀ ਸਾਰੀਆਂ ਜਥੇਬੰਦੀਆਂ ਸਮੁੱਚਾ ਮਾਨਵਤਾ ਇਹਨਾਂ ਨਾਲ ਪ੍ਰੇਮ ਕਰਦੀ ਆ। ਪਰ ਦੇਖੋ ਅੱਜ ਜਿਹੜੀ ਟਾਂਡੇ ਅਸੀਂ ਜਥੇਬੰਦੀ ਦਾ ਗਠਨ ਕਰਨ ਜਾ ਰਹੇ ਸੀ, ਰਾਜੇਵਾਲ ਇੱਥੋਂ ਜਥੇਬੰਦੀ ਗਠਨ ਕਰਨ ਜਾ ਰਹੇ, ਦੇਖੋ ਇਹ ਜੇ ਇਹ ਸਿਆਣੇ ਬਿਆਣੇ ਬਜ਼ੁਰਗ ਜੇ ਇਹਨਾਂ ਨਾਲ ਧੱਕਾ ਹੋਣ ਡਿਆ ਆ ਤੇ ਆਮ ਬੰਦੇ ਦਾ ਕੀ ਹਾਲਾਤ ਹੁੰਦਾ ਹੋਊਗਾ। ਇਹਨਾਂ ਦੀ ਦਸਤਾਰ ਲਾਹੁਣ ਦੀ ਕੋਸ਼ਿਸ਼ ਕੀਤੀ ਆ, ਜਿੱਥੋਂ ਇਹ ਸਾਰੇ ਬੰਦੇ ਭੜਕੇ ਆ, ਭੜਕੇ ਕਿਉਂ ਵੀ ਇਹਨਾਂ ਦੀ ਦਸਤਾਰ ਨੂੰ ਹੱਥ ਪਾਉਣ ਦੀ ਕੋਸ਼ਿਸ਼ ਕੀਤੀ ਆ, ਸ੍ਰੀ ਸਾਹਿਬ ਤੋਂ ਫੜ ਕੇ ਧੂਹਿਆ ਗਿਆ ਆ। ਜੇ ਦੇਖੋ 295, ਦੇਖੋ ਧਾਰਮਿਕ ਕਕਾਰਾਂ ਨੂੰ ਹੱਥ ਪਾ ਕੇ ਬਕਾਇਦਾ ਖਿੱਚਿਆ ਆ, ਬਕਾਇਦਾ ਜਿਹੜਾ ਇਹਦਾ ਜਨਰਲ ਸਕੱਤਰ ਉਹਦੇ ਬਟਨ ਸਾਰੇ ਤੋੜ ਦਿੱਤੇ ਗਏ ਆ।
ਹੁਣ ਟੋਲ ਫ੍ਰੀ ਕਰ ਦਿੱਤਾ ਗਿਆ।
ਬਿਲਕੁਲ, ਬਿਲਕੁਲ, ਬਿਲਕੁਲ।
ਆਮ ਲੋਕਾਂ ਲਈ ਆਵਾਜਾਈ ਫ੍ਰੀ ਹੈ।
ਦੇਖੋ, ਨਹੀਂ, ਨਹੀਂ, ਪਹਿਲੀ ਗੱਲ ਤਾਂ ਇਹ, ਜਿਹੜਾ ਜਦੋਂ ਅਸੀਂ ਗੱਡੀ ਲੈਂਦੇ ਆ, ਟੂਲ ਟੈਕਸ ਤਾਂ ਉਦੋਂ ਹੀ ਕੱਟ ਹੋ ਜਾਂਦਾ ਆ।
ਕਿੰਨਾ ਸਮਾਂ, ਕਿੰਨਾ ਸਮਾਂ?
ਇਹ ਤਾਂ ਇੱਕ ਨਜਾਇਜ਼ ਆ ਜਿਹੜਾ ਆਹ ਗੁੰਡਾ ਟੈਕਸ ਆ, ਟੂਲ ਟੈਕਸ ਨਹੀਂ। ਇਹਨੂੰ ਟੂਲ ਟੈਕਸ ਨਾ ਕਹੋ, ਇਹਨੂੰ ਗੁੰਡਾ ਟੈਕਸ ਕਹੋ।
ਅਸੀਂ ਚੇਤਾਵਨੀ ਦੱਸਦੇ ਆ ਕਿ ਚੇਤਾਵਨੀ ਦੇ ਦਿੱਤੀ ਹੈ ਕਿਸਾਨਾਂ ਨੇ ਕਿ ਜੇ ਇੱਕ ਝੰਡੇ ਦੀ ਗੱਲ ਕਰਦੇ ਹੋ, ਇੱਕ ਝੰਡਾ ਗੱਡੀ ਦੇ ਵਿੱਚ, ਹੁਣ ਲੱਖਾਂ ਝੰਡੇ ਜਿਹੜੇ ਇੱਥੇ ਪਹੁੰਚ ਰਹੇ ਆ ਔਰ ਕਿੰਨਾ ਝੰਡਾ ਇਕੱਠਾ ਹੋ ਜਾਵੇਗਾ ਔਰ ਇਹਨਾਂ ਵਾਸਤੇ ਝੰਡੇ ਜਿਹੜੇ ਬਿਲਕੁਲ ਤਿਆਰ ਆ।
ਇੱਕ ਹੋਰ ਦੇਖੋ, ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਬਿਆਨ ਆ ਵੀ 40 ਕਿਲੋਮੀਟਰ ਦੇ ਏਰੀਆ ਦੇ ਵਿੱਚ ਇਹ ਟੂਲ ਪਲਾਜ਼ਾ ਨਹੀਂ ਲੱਗੂਗਾ। ਇਹ 40 ਕਿਲੋਮੀਟਰ ਦੇ ਏਰੀਆ ਦੇ ਵਿੱਚ ਹੈ, 10 ਕਿਲੋਮੀਟਰ ਗਾਂਹ ਜਾਣਾ ਚਾਹੀਦਾ। ਇਹ ਟੂਲ ਪਲਾਜ਼ਾ ਨਜਾਇਜ਼ ਲੱਗਾ ਹੋਇਆ ਆ। ਇਹ ਟੂਲ ਪਲਾਜ਼ਾ ਵੀ ਇੱਥੋਂ ਪੱਟ ਹੋਣਾ ਚਾਹੀਦਾ। ਇਹ 4-5 ਸਾਲ ਹੋ ਗਏ ਇਸ ਗੱਲ ਚੱਲਦੀ ਨੂੰ ਵੀ ਟੂਲ ਪਲਾਜ਼ਾ ਗਾਂਹ ਲੈ ਕੇ ਚੱਲੇ, ਗਾਂਹ ਲੈ ਕੇ ਚੱਲੇ। ਇਹ ਤਾਂ ਮੰਗ ਹੀ ਕੋਈ ਨਹੀਂ ਉਠਾਉਂਦਾ ਵੀ ਇਹ ਗਲਤ ਲੱਗਾ ਹੋਇਆ ਆ। ਇਹ ਜਿੱਥੇ ਲੱਗਾ ਇੱਥੇ ਨਜਾਇਜ਼ ਲਾ ਕੇ ਬੈਠੇ ਆ। ਇਹਨੂੰ ਬਿਲਕੁਲ ਪੱਟ ਹੋਣਾ ਚਾਹੀਦਾ, ਜਿਹੜੀ ਮੇਨ ਗੱਲ ਆ।
ਉਹ ਦੱਸ ਦਈਏ, ਬਹੁਤ ਸਾਰੇ ਮਾਮਲੇ ਜਿਹੜੇ ਆ ਇਸ ਦੇ ਵਿੱਚ ਖੜੇ ਹੋ ਰਹੇ ਆ ਔਰ ਬਹੁਤ ਸਾਰੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ। ਉਹ ਜਿੱਥੇ ਇਹਨਾਂ ਨੇ ਕਿਹਾ ਕਿ 40 ਕਿਲੋਮੀਟਰ ਦੇ ਵਿੱਚ ਟੋਲ ਪਲਾਜ਼ਾ ਨਹੀਂ ਸੀ ਹੋਣਾ ਚਾਹੀਦਾ, ਉਹ ਟੋਲ ਪਲਾਜ਼ਾ ਫਿਰ ਵੀ ਅੰਦਰ ਹੈ ਔਰ ਕੰਡੀਸ਼ਨਾਂ ਦੇ ਅੰਦਰ ਨਹੀਂ ਆਉਂਦਾ। ਰੂਲ ਮੁਤਾਬਕ ਇੱਕ ਟੋਲ ਪਲਾਜ਼ਾ ਜਿਹੜਾ ਹੈ ਗਲਤ ਜਗ੍ਹਾ ਦੇ ਉੱਤੇ ਆ ਔਰ ਇਸ ਨੂੰ ਪਿੱਛੇ ਕਰਨਾ ਚਾਹੀਦਾ। ਔਰ ਦੱਸ ਦਈਏ ਕਿ ਅੱਜ ਜੋ ਮਾਮਲਾ ਖੜਾ ਹੋਇਆ ਹੈ, ਇਸ ਦੇ ਉੱਤੇ ਕਿਸਾਨ ਜਿਹੜੇ ਆ ਲਗਾਤਾਰ ਝੰਡੇ ਤੇ ਝੰਡਾ ਲੈ ਕੇ ਪਹੁੰਚ ਰਹੇ ਆ ਔਰ ਇੱਕ ਝੰਡੇ ਦੀ ਗੱਲ ਕੀ ਕਰਦੇ ਆ, ਲੱਖਾਂ ਝੰਡੇ ਇੱਥੇ ਪਹੁੰਚਣ ਨੂੰ ਨਜ਼ਰ ਆ ਰਹੇ ਨੇ। ਔਰ ਦੱਸ ਦਈਏ ਤਸਵੀਰਾਂ ਤੁਹਾਨੂੰ ਕਿ ਚਲਾਂਗ ਅਸੀਂ ਟੋਲ ਪਲਾਜ਼ੇ ਤੇ ਖੜੇ ਆ ਔਰ ਜਲੰਧਰ ਵਾਲੇ ਰੋਡ ਤੇ ਖੜੇ ਆ ਔਰ ਕਿਸਾਨਾਂ ਦੀ ਚੇਤਾਵਨੀ ਸੁਣ ਲਈ ਹੋਏਗੀ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜੀ? ਆਓ ਜੀ ਆਓ, ਕੀ ਕਹਿਣਾ ਚਾਹੁੰਦੇ ਹੋ? ਹਾਂਜੀ,
ਇਹ ਬਾਬਾ ਜੀ ਕਹਿਣਾ ਚਾਹੁੰਦੇ।
ਨਹੀਂ, ਮੈਂ ਤਾਂ ਕਹਿੰਦਾ ਤੁਸੀਂ ਬੋਲੋ।
ਇਹ ਦੱਸ ਦਈਏ ਤਸਵੀਰਾਂ ਤੁਹਾਨੂੰ ਕਿ ਚਲਾਂਗ ਦੇ ਟੋਲ ਪਲਾਜ਼ੇ ਦੇ ਉੱਤੇ ਅੱਜ ਕਿਸਾਨਾਂ ਨੇ ਜਿਹੜਾ ਉਹ ਘਿਰਾਵ ਕਰ ਦਿੱਤਾ ਔਰ ਟੋਲ ਜਿਹੜਾ ਟੋਲ ਬੰਦ ਕਰ ਦਿੱਤਾ ਔਰ ਆਵਾਜਾਈ ਫ੍ਰੀ ਕਰ ਦਿੱਤੀ ਆ। ਔਰ ਤਸਵੀਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।